ਕਹਿੰਦਾ ਮੈਂ ਕਹਿੰਦਾ ਮੈਂ ਉਹਨੂੰ ਸਤਿ ਸ੍ਰੀ ਅਕਾਲ ਬੁਲਾਵਾਂ। ਮੈਂ ਕਿਹਾ ਉਹੀ ਬੁਲਾਏਗਾ, ਹੋਰ ਕਿਹੜਾ ਪੈਰੀ ਹੱਥ ਲਾਏਗਾ। ਇਹਨੂੰ ਸੁਣ ਗਿਆ ਵੀ ਪੈਰੀ ਹੱਥ ਲਾ, ਇਹ ਆਂਦੇ ਸਰ ਮੈਡਮ ਦੇ ਪੈਰਾਂ 'ਚ ਪੈ।
ਹਾਂ
ਬਈ ਮੈਨੂੰ ਇੰਨਾ ਸਮਝਾਇਆ ਜਾਂ ਮੇਰੀ ਟੁੱਟੀ, ਮੈਨੂੰ ਰੋਜ਼ ਕਿਹਾ ਕਰਾਂ ਬਾਬੇ ਟੁੱਟੂਗੀ, ਤੂੰ ਆਪਦਾ ਬੈਕਅਪ ਪਲਾਨ ਰੱਖ ਕੋਈ।
ਹਾਂ ਹੂੰ ਬੈਕ। ਕਦੇ ਐਂ ਹੋਇਆ ਵੀ ਯਾਰ ਬਿਨਾਂ ਗੱਲ ਤੋਂ ਜਿਹੜਾ ਬੰਦਾ ਕੋਈ ਹੁੰਦਾ ਵੀ ਇਰੀਟੇਟ ਜੇ ਕਰੀ ਜਾਵੇ ਕੁੜੀਆਂ ਮੁੰਡਿਆਂ ਚੋਂ ਜੀ?
ਹਾਂ, ਹੋ ਜਾਂਦਾ।
ਕਦੇ ਕਦੇ ਹੁੰਦਾ। ਫਿਰ ਕਦੇ ਗੁੱਸੇ 'ਚ ਸਮਝਾਉਣੇ ਜਾਂ ਪਿਆਰ ਨਾਲ ਜੀ?
ਗੁੱਸੇ ਨਾਲ ਨਹੀਂ ਸਮਝਦੇ।
ਗੁੱਸੇ ਨਾਲ ਸਮਝਦੇ ਨਹੀਂ, ਇਹ ਪਿਆਰ ਦੇ ਭੁੱਖੇ ਐ। ਇੱਧਰ ਮੰਨ ਕੇ ਚੱਲ ਆ ਵੀ ਬਾਈ ਕੁੜੀ ਐ, ਹੁਣ ਹੁਣ ਸਮਝਣਾ ਬਾਅਦ ਚੋਂ ਨਹੀਂ, ਠੀਕ ਹੈ। ਆ ਇੱਧਰ ਅਸੀਂ ਦੋ ਕੁੜੀਆਂ ਖੜੇ ਆ, ਠੀਕ ਹੈ, ਤੇ ਇੱਥੇ ਖੜੇ, ਤੂੰ ਇੱਥੋਂ ਦੀ ਆ ਕੇ ਸਾਡੇ ਕੋਲ ਪੂਰਾ ਮਤਲਬ ਇਸ਼ਾਰੇ ਸ਼ੁਰੇ ਮਾਰਨੇ, ਠੀਕ ਹੈ।
ਨਾ, ਉਹ ਕੰਮ ਨਹੀਂ ਹੈਗਾ ਜੀ ਆਪਣਾ।
ਹੋਰ ਕਿਹੜੀਆਂ ਮਿਲੇ ਕੀ ਕਹਿਣਾ ਨਹੀਂ ਭੈਣੇ ਰੱਖੜੀ ਮੰਨ ਜਲਦੀ ਜਲਦੀ। ਹੁਣ ਸਪੋਜ਼ ਕਰੋ ਤੁਹਾਡੇ ਕੋਲ ਵੀਹ ਹਜ਼ਾਰ ਰੁਪਇਆ ਹੈ ਜੀ, ਕਿੱਥੇ ਕਿੱਥੇ ਇਨਵੈਸਟ ਕਰੋਗੇ ਜੇ ਇੱਕ ਦਿਨ ਚ ਕਰਨਾ ਹੋਵੇ ਜੀ?
ਇੰਨਾ ਦਿਮਾਗ ਨਹੀਂ ਹੈਗਾ।
ਪਤਾ ਕੀ ਬੋਲਿਆ ਕੁੜੀ ਨੇ? ਮੈਂ ਜੀ ਵੀਹ ਹਜ਼ਾਰ ਰੁਪਇਆ ਕਿੱਥੇ ਇਨਵੈਸਟ ਕਰਨੀ, ਅੱਡਾ ਤਾਂ ਮੇਰਾ ਦਿਮਾਗ ਹੀ ਨਹੀਂ ਹੈਗਾ। ਕਿੱਦਾਂ ਦਾ ਇੰਜੋਇਮੈਂਟ ਕਰਦਾ?
ਇੰਜੋਏਮੈਂਟ ਜਿਵੇਂ ਫਰੀ ਟਾਈਮ, ਜਿਵੇਂ ਵੀਕਐਂਡ ਹੁੰਦਾ।
ਅੱਛਾ, ਵੀਕਐਂਡ ਵੀ ਹੁੰਦਾ ਆਪਣਾ। ਹਾਂ, ਫਸਟ ਸ਼ੌਂਕ ਤੁਹਾਡਾ ਕਾਹਦਾ ਸੀਗਾ ਜੀ?
ਮੇਕ
ਵੈਰੀ ਗੁੱਡ ਜੀ। ਵਧੀਆ ਪੂਰਾ ਦੱਬ ਕੇ ਕਰਦੇ ਹੁੰਦੇ ਮੇਕਅਪ ਜੀ?
ਆਪਣੇ ਨਹੀਂ ਕਰਦੀ, ਦੂਜਿਆਂ ਦੇ ਕਰਨ ਦਾ ਸ਼ੌਂਕ।
ਦੂਜਿਆਂ ਦੇ ਕਰਨ ਦਾ ਸ਼ੌਂਕ, ਮਤਲਬ ਤੁਸੀਂ ਡਰਾਉਣ ਦਾ ਕੰਮ ਕਰਦੇ ਹੋ ਲੋਕਾਂ ਨੂੰ ਜੀ, ਗੁੰਮਰਾਹ ਕਰਦੇ ਹੋ ਜੀ?
ਹਾਂਜੀ। ਹਾਂਜੀ।
ਕਿੰਨੀ? ਹਾਂ ਜੀ।
ਕਹਿੰਦਾ ਰਾਜ ਤਾਂ ਸਾਡੇ ਦਿਲ 'ਚ ਵੀ ਬਹੁਤ ਸੀ, ਪਰ ਅਸੀਂ ਬਸ ਖੋਲ੍ਹਦੇ ਨਹੀਂ ਸੀ।
ਹੂੰ
ਮਹਿਸੂਸ ਅਸੀਂ ਵੀ ਸਭ ਕਰਦੇ ਸੀ, ਪਰ ਅਸੀਂ ਬਸ ਬੋਲਦੇ ਨਹੀਂ ਸੀ। ਕਿ ਮੈਨੂੰ ਕਰਕੇ ਬਰਬਾਦ ਦੱਸ ਤੂੰ ਕਿਹੜੀ ਨੀਤ ਦੇ ਨਾਲ ਆਪਣੇ ਸੁਪਨੇ ਬੁਣਦੀ ਐਂ। ਕਿਸੇ ਨਾਲ ਮੇਰੇ ਜਿੰਨੀ ਮਾੜੀ ਨਾ ਕਰੀ ਯਾਰ, ਜੇ ਅੱਜ ਵੀ ਕਿਤੇ ਬੈਠੀ ਸੁਣਦੀ ਐ।
ਹਾਂ ਦੀ ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਦਾ ਜਿਹੜਾ ਸ਼ੂਟ ਹੈ ਜੀ ਬੜੀ ਖਾਸ ਜਗ੍ਹਾ ਤੇ ਹੋਣ ਲੱਗਿਆ, ਕਿਉਂਕਿ ਗਾਣਾ ਵੀ ਇਸ ਸ਼ਹਿਰ ਤੇ ਬੜਾ ਚੱਲਿਆ। ਕਹਿੰਦੇ ਸਾਡਾ ਨਹੀਂ ਕਸੂਰ ਸਾਡਾ
ਸ਼ਹਿਰ ਸੰਗਰੂਰ।
ਵੈਸੇ ਜ਼ਿਲ੍ਹਾ ਹੁੰਦਾ ਓਏ। ਦਾ ਨਾਮ ਹੈ ਦਾ ਜਿਸਟ ਇੰਸਟੀਚਿਊਟ ਹੈ ਜੀ, ਉਪਲੀ ਰੋਡ ਤੇ ਕਹਿ ਸਕਦੇ ਹਾਂ, ਉਪਲੀ ਰੋਡ ਤੇ ਪੈਂਦਾ ਮਿੱਤਰੋ।
ਹਾਂਜੀ।
ielts ਪੀਟੀਈ ਲਈ ਮੰਨਿਆ ਪਰਮੰਨਿਆ ਇੰਸਟੀਚਿਊਟ ਹੈ। ਬਹੁਤੀਆਂ ਗੱਲ ਆਪਾਂ ਨਾ ਕਰ, ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਆ, ਪਹਿਲਾਂ ਆਪਾਂ ਸਟਾਰਟਿੰਗ ਤੋਂ ਹੀ ਜਿਹੜੀ ਸ਼ੁਰੂਆਤ ਕਰਦੇ ਹਾਂ। ਆ ਆ ਐਂ ਫੱਕੇ ਫੜ ਲਈਦਾ ਹੁੰਦਾ ਹੱਥ ਨਾਲ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਭਾਈ, ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ। ਕਿੱਥੋਂ ਆ ਭਾਈ ਗੁੱਡੀ ਤੂੰ?
ਲੋਕਲ ਹੀ ਆ।
ਅੱਛਾ, ਲੋਕਲ ਹੋ ਜੀ, ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਜੀ?
ਮਹਿਕ।
ਮਹਿਕ ਜੀ। ਮਹਿਕ ਜੀ, ਸ਼ੌਂਕ ਕੀ ਕੀ ਹੈ ਜੀ? ਆ ਲੱਤ ਖੜਾ ਲਓ, ਕੋਈ ਤੁਹਾਡੀ ਲੱਤ ਤੁਹਾਡੇ ਕੋਲ ਹੀ ਰਹਿਣੀ, ਠੀਕ ਹੈ ਜੀ। ਹਾਂ, ਸ਼ੌਂਕ ਕੀ ਕੀ ਹੈ ਜੀ?
ਅਮ,
ਅੱਜ ਅੱਜ ਦੱਸਣੇ ਮੈਂ ਜਾਣਾ, ਠੀਕ ਹੈ ਜੀ।
ਬੁੱਕਸ ਵਗੈਰਾ ਪੜ੍ਹਨੀ ਵਧੀਆ ਲੱਗਦੀਆਂ ਨੇ, ਸੌਂਗਸ ਵਗੈਰਾ ਸੁਣਨੇ ਵਧੀਆ ਲੱਗਦੇ ਨੇ।
ਸੁਣਨੇ ਵਧੀਆ ਲੱਗਦੇ, ਸੁਣਾਉਣੇ ਵਧੀਆ ਲੱਗਦੇ ਜੀ?
ਸੁਣਨੇ ਵਧੀਆ ਲੱਗਦੇ ਨੇ।
ਸੁਣਨੇ ਵਧੀਆ ਲੱਗਦੇ। ਹੋਰ ਜੀ? ਮੇਨ ਸ਼ੌਂਕ ਨਹੀਂ ਗਿਣਾਏ ਜੀ, ਵਾਲ ਵੂਲ ਖੁੱਲੇ ਵਾਲੇ ਜੀ। ਹੈਂ ਜੀ? ਆ ਆ ਆ ਉਰੇ ਕੀ ਲਾਈ ਹੁੰਦੀ ਹੈ? ਨੇਲ ਪਾਲਿਸ਼ ਹੋ ਗਏ। ਤੇ ਆ ਉਰੇ ਕੀ ਲਾਈ ਹੁੰਦੀ ਹੈ? ਮਹਿੰਦੀ ਮੂੰਹ। ਕਿਸੇ ਚੀਜ਼ ਦੀ ਕੋਈ ਟੈਨਸ਼ਨ ਹੈ ਕਿ ਦਿਮਾਗ ਤੇ ਜੀ?
ਨਹੀਂ।
ਫਿਰ ਲਿਆ ਕਰੋ ਨਾ ਜੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਂਦੇ ਜੀ। ਘਰ ਦੇ ਕੀ ਚਾਹੁੰਦੇ ਵੀ ਕੁੜੀ ਕੀ ਬਣੇ ਜੀ? ਉਹਨਾਂ ਦੀ ਕੁੜੀ ਹੋ ਤੁਸੀਂ ਜੀ? ਫਿਰ ਉਧਰ ਕੇ ਦੇਖਦੇ ਜੀ। ਪਲੱਸ ਟੂ ਕਰਕੇ ਆਏ ਹੋ ਜੀ? ਦੋ ਹਜ਼ਾਰ ਚੌਵੀ ਪਾਸ ਆਊਟ ਹੋ ਜੀ?
ਹਾਂਜੀ।
ਕਿੰਨੇ ਨੰਬਰ ਆਏ ਆ ਜੀ?
Seventy six percent.
ਸੱਤਰ ਮਤਲਬ ਪੜ੍ਹਨ ਵਾਲੀ ਕੁੜੀ ਹੈ ਜੀ।
Six percent. ਹਾਂਜੀ। ਲਓ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਜੀ?
ਜਗਮੀਤ ਕੌਰ।
ਕਿਹੜੇ ਪਿੰਡ ਤੋਂ ਜੀ?
ਲੋਕਲੀ ਸੰਗਰੂਰ।
ਅੱਛਾ, ਸੰਗਰੂਰ ਤੋਂ ਹੀ ਤੁਸੀਂ ਹੋ ਜੀ। ਤੁਹਾਡੇ ਕੀ ਸ਼ੌਂਕ ਹੈ ਜੀ?
ਮੇਰਾ ਮੇਕਅਪ, ਡਾਂਸਿੰਗ, ਸੌਂਗ ਸੁਣਨਾ।
ਇੱਕ ਤਾਂ ਮੇਕਅਪ ਦਾ ਹੋ ਗਿਆ ਜੀ, ਫਿਰ ਤੁਸੀਂ ਡਾਂਸ ਵੀ ਕਰਨ ਲੱਗੇ ਮੇਕਅਪ ਕਰਕੇ ਜੀ।
ਹਾਂਜੀ।
ਤੇ ਕਿਤੇ ਕਿਹੜਾ ਆ ਗਿਆ ਜੀ?
ਬੁੱਕਸ ਪੜ੍ਹਨਾ, ਸੌਂਗ ਸੁਣਨਾ।
ਇਹ ਬੁੱਕਸ ਪਹਿਲਾਂ ਆਇਆ ਨਹੀਂ ਜੀ, ਇਹ ਲੇਟ ਆਇਆ ਸ਼ੌਂਕ ਜੀ, ਲੇਟ ਆਇਆ, ਮੰਨਦੇ ਗੱਲ ਚਲੋ ਜੀ।
ਰਹਿ ਗਿਆ ਸੀ।
ਹਾਂ, ਫਸਟ ਸ਼ੌਂਕ ਤੁਹਾਡਾ ਕਾਹਦਾ ਸੀਗਾ ਜੀ?
ਮੇਕਅਪ।
ਵੈਰੀ ਗੁੱਡ ਜੀ। ਵਧੀਆ ਪੂਰਾ ਦੱਬ ਕੇ ਕਰਦੇ ਹੁੰਦੇ ਮੇਕਅਪ ਜੀ?
ਆਪਣੇ ਨਹੀਂ ਕਰਦੀ, ਦੂਜਿਆਂ ਦੇ ਕਰਨ ਦਾ ਸ਼ੌਂਕ।
ਦੂਜਿਆਂ ਦੇ ਕਰਨ ਦਾ ਸ਼ੌਂਕ, ਮਤਲਬ ਤੁਸੀਂ ਡਰਾਉਣ ਦਾ ਕੰਮ ਕਰਦੇ ਹੋ ਲੋਕਾਂ ਨੂੰ ਜੀ, ਗੁੰਮਰਾਹ ਕਰਦੇ ਹੋ ਜੀ?
ਹਾਂਜੀ। ਹਾਂਜੀ।
ਕਹਿੰਦੀ ਹਾਂ ਜੀ। ਤੁਸੀਂ ਐ ਕਹੋ ਵੀ ਮੇਕਅਪ ਨਾਰਮਲ ਤਰੀਕੇ ਨਾਲ ਕਰਦੇ ਜਿੰਨੇ ਟਾਈਮ ਸਾਜੇ ਜੀ ਵਾਲਾ। ਚਲੋ ਠੀਕ ਹੈ, ਮਤਲਬ ਮੇਕਅਪ ਦਾ ਸ਼ੌਂਕ ਬਹੁਤ ਚੰਗੀ ਗੱਲ ਹੈ ਬਹੁਤ। ਦੂਜਾ ਸ਼ੌਂਕ ਕਾਹਦਾ ਸੀਗਾ ਜੀ?
ਡਾਂਸਿੰਗ।
ਦੂਜਾ ਡਾਂਸ ਦਾ ਸ਼ੌਂਕ ਹੈ ਜੀ, ਉਹ ਇਹ ਵੀ ਬਹੁਤ ਚੰਗਾ ਸ਼ੌਂਕ ਹੈ।
ਹਾਂਜੀ।
ਤੀਜਾ ਜੀ?
ਬੁੱਕਸ ਪੜ੍ਹਨ ਦਾ।
ਅੱਛਾ, ਕਿਹੜੇ ਕਿਹੜੇ ਬੁੱਕਾਂ ਪੜ੍ਹੀਆਂ ਨੇ ਹੁਣ ਤੱਕ ਜੀ?
ਸਟੋਰੀਜ਼ ਬੁੱਕ ਹੁੰਦੀਆਂ ਨੇ ਜਿਹੜੀਆਂ, ਸਕੂਲ 'ਚ ਹੀ ਪੜ੍ਹੀਆਂ, ਉਹ ਤੋਂ ਬਾਅਦ ਨਹੀਂ।
ਹੂੰ। ਸਕੂਲ ਕਦੋਂ ਛੱਡਿਆ ਜੀ?
ਪਿਛਲੇ ਸਾਲ।
ਸਾਲ ਦਾ ਕੁਝ ਵੀ ਨਹੀਂ ਪੜ੍ਹਿਆ ਫਿਰ ਮੁੜ ਕੇ ਜੀ? ਫਿਰ ਉਹੀ ਇਕੱਲੇ ਪੰਪ ਦਈਏ ਨੇ ਮੈਨੂੰ ਦੇ ਜੀ। ਕਿ ਘਰ ਪਰਿਵਾਰ ਸਭ ਨਾਲ ਵਧੀਆ ਬਣਦੀ ਹੈ ਜੀ?
ਹਾਂਜੀ।
ਖੁਸ਼ ਹੋ ਜੀ?
ਹਾਂਜੀ।
ਮੈਂ ਇੱਕ ਪਿੱਛੇ ਪੜਾ ਦੂੰ ਜੀ। ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਪੜ੍ਹਨ ਵਾਲੇ ਜਵਾਕ ਲੱਗਦੇ ਜੀ? ਨਹੀਂ ਲੱਗਦੇ ਪੜ੍ਹਨ ਵਾਲੇ ਜੀ? ਪੜ੍ਹਨ ਵਾਲੀ ਹੈ ਭਾਈ ਕੁੜੀ ਇਹ? ਪਤਾ ਹੀ ਨਹੀਂ। ਆਪ ਸ- ਆਪਦੀ ਤਾਰੀਫ ਕਰਨੀ ਹੈ ਜੀ, ਬਾਕੀ ਛੱਡੋ ਸਾਰੀਆਂ ਗੱਲਾਂ ਨੂੰ, ਛੱਡੋ ਇੰਟਰਵਿਊ ਇੰਟਰਵਿਊ ਨੂੰ, ਆਪਦੀ ਤਾਰੀਫ ਕਰੋ ਪੂਰੀ ਦੱਬ ਕੇ ਜੀ। ਯਾਰ ਮੈਂ ਬਹੁਤ ਪੜ੍ਹਨ ਵਾਲੀ ਕੁੜੀ ਐ ਬਾ ਹੈ ਨਹੀਂ ਪੜ੍ਹਨ ਵਾਲੀ?
ਨਹੀਂ।
ਫਿਰ ਤੁਸੀਂ ਕਹੋ ਵੀ ਮੈਂ ਪਿਓਰ ਨਲਾਇਕ ਕੁੜੀ ਹਾਂ ਜੀ।
ਇੰਨੀ ਵੀ ਨਲਾਇਕ ਨਹੀਂ, ਮਤਲਬ ਠੀਕ ਠੀਕ ਸੀ।
ਠੀਕ ਠੀਕ ਜੀ। ਇੱਕ ਹੁੰਦਾ ਜਿਹੜੇ ਮੀਡੀਅਮ ਵਾਲੇ ਹੁੰਦੇ ਜੀ, ਤੁਸੀਂ ਮੀਡੀਅਮ ਮੀਡੀਅਮ ਹੋ ਜੀ।
ਹਾਂ। ਹੂੰ।
ਠੀਕ ਹੈ ਜੀ। ਕਿਹੜਾ ਸਬਜੈਕਟ ਤੁਹਾਨੂੰ ਪੜ੍ਹਨ 'ਚ ਵਧੀਆ ਲੱਗਦਾ ਹੈ?
Business studies.
Business study. ਕਿਹੜਾ ਬਿਜ਼ਨਸ ਆਪਦੇ ਆਪ ਕਰਨਾ ਚਾਹੁੰਦੇ ਹੋ ਜੀ? ਨਹੀਂ, ਚੰਗੀ ਗੱਲ ਹੈ ਜੇ ਕੋਈ ਆਪਦਾ ਦੇਖੋ ਬਿਜ਼ਨਸ ਕਰਨਾ ਚਾਹੁੰਦੇ ਹੋ, ਬੜੀ ਵਧੀਆ ਗੱਲ ਹੈ ਜੀ, ਬਿਜ਼ਨਸ ਕਰਨਾ ਚਾਹੀਦਾ।
ਉਹ ਅੱਗੇ ਜਾ ਕੇ ਦੇਖ ਲੂੰ।
ਹਜੇ ਅੱਗੇ ਜਾ ਕੇ ਦੇਖੋਗੇ ਜੀ, ਹਜੇ ਤੱਕ ਨਹੀਂ ਵੀ ਇਕੱਲਾ ਬਿਜ਼ਨਸ ਕਰਨਾ ਜੀ। ਠੀਕ ਹੈ ਜੀ। ਇਹ ਵੀ ਸ਼ੌਂਕ ਕੀ ਕੀ ਰੱਖਦੇ ਹੋ ਜੀ?
ਮੇਰਾ
ਡਰਾਇੰਗ ਕਰਨ ਦਾ ਹੈਗਾ, ਮਿਊਜ਼ਿਕ ਸੁਣਨ ਦਾ, ਸਟੋਰੀ ਬੁੱਕ ਪੜ੍ਹਨ ਦਾ, ਬਸ।
ਹੂੰ ਹੂੰ ਇੱਕ ਗੱਲ ਆ ਬਈ ਮਿੱਤਰੋ, ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਕੁੜੀਆਂ ਸੱਚੀ ਪੜ੍ਹਦੀਆਂ ਨੇ ਜਾਂ ਉਹੀ ਕਹਿੰਦੇ ਨੇ ਵੀ ਇਹ ਸਟੋਰੀ ਬੁੱਕ ਰੀਡ ਕਰਦੇ ਆ? ਹੈ ਜੀ?
ਸਟੋਰੀ ਬੁੱਕ ਇੰਟਰਸਟਿੰਗ ਹੁੰਦੀ ਹੈ ਤਾਂ ਕਰਦੀਆਂ ਨੇ ਕੁੜੀਆਂ।
ਅੱਛਾ, ਕੁੜੀਆਂ ਮੁੰਡੇ ਨੂੰ ਪੁੱਛੀਏ ਮਾੜਾ, ਇੱਕ ਮਿੰਟ ਪੜਾਏ, ਉਹ ਸਟੋਰੀ ਬੁੱਕ ਰੀਡ ਕਰਦਾ?
ਨਾ ਨਾ ਨਾ।
ਕਰਾ ਦੀ ਬੇਇੱਜ਼ਤੀ। ਸਟੋਰੀ ਬੁੱਕ ਰੀਡ ਕਰਦੇ ਹੋ, ਬਹੁਤ ਚੰਗੀ ਗੱਲ ਹੈ ਜੀ। ਕੀ ਬਣਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਬਸ ਆਪਣਾ ਬਾਹਰ ਜਾ ਕੇ ਸਕਸੈਸਫੁਲ ਹੋਣਾ ਬਸ।
ਬਾਹਰ ਜਾ ਕੇ
ਸਕਸੈਸਫੁਲ ਹੋਣਾ, ਪੈਰਾਂ 'ਤੇ ਸਟੈਂਡ ਹੋਣਾ।
ਹੁਣ ਕਿਹਨਾਂ ਤੇ ਸਟੈਂਡ ਹੁੰਦੇ ਹੋ ਜੀ?
ਫਿਰ ਆਪਣੇ ਆਪ ਤਾਂ ਨਹੀਂ ਕਮਾਉਂਦੇ ਪੈਸੇ।
ਅੱਛਾ ਅੱਛਾ, ਵੀ ਪੈਸੇ ਕਮਾ ਕੇ ਸਟੈਂਡ ਕਰਨਾ ਲਾਈਫ ਦੇ ਵਿੱਚ, ਫੇਰ ਠੀਕ ਹੈ, ਚੰਗੀ ਗੱਲ, ਬਹੁਤ ਚੰਗੀ ਗੱਲ।
ਹਾਂ।
ਪੈਸਾ ਕਮਾਇਆ ਬਹੁਤ ਚੰਗੀ ਗੱਲ ਹੈ, ਕਰੋੜ ਕਰੋੜ ਰੁਪਇਆ ਕਮਾਉਣਾ ਸੀ ਕਹਿੰਦਾ ਜੀ। ਕਿੱਥੇ ਲਾਉਂਗੇ ਰੁਪਈਆ ਜੀ ਉਹ?
ਆਪਣੇ ਲਈ ਸੇਵਿੰਗ ਕਰੂੰਗੀ, ਅੱਗੇ ਲਈ ਸੇਵਿੰਗ ਕਰੂੰਗੀ।
ਆਪਣੇ ਤੇ ਤੁਸੀਂ ਮਤਲਬ ਲੁਕੋ ਲੁਕੋ ਰੱਖੋਗੇ ਜੀ?
ਐ ਲੁਕਾਉਣ ਵਾਲੀ ਤਾਂ ਕੋਈ ਗੱਲ ਨਹੀਂ, ਸੇਵਿੰਗ।
ਸੇਵਿੰਗ ਦਾ ਮਤਲਬ ਕੀ ਹੁੰਦਾ ਜੀ?
ਅਬ ਪੈਸੇ ਸੇਵ ਕਰਨਾ।
ਹੁਣ ਸਪੋਜ਼ ਕਰੋ ਤੁਹਾਡੇ ਕੋਲ ਵੀਹ ਕੁ ਹਜ਼ਾਰ ਰੁਪਇਆ ਹੈ ਜੀ, ਕਿੱਥੇ ਕਿੱਥੇ ਇਨਵੈਸਟ ਕਰੋਗੇ ਜੇ ਇੱਕ ਦਿਨ ਚ ਕਰਨਾ ਹੋਵੇ ਜੀ?
ਇੰਨਾ ਦਿਮਾਗ ਨਹੀਂ ਹੈਗਾ।
ਸੱਚ ਬੋਲੀ ਕੁੜੀ, ਇਹ ਤਾਂ ਸਕੂਨ ਦਿਵਾਉਣ ਵਾਲੀ ਗੱਲ ਹੈ, ਪਤਾ ਲੱਗੀ? ਦੁਬਾਰੇ ਬੋਲੇ ਜੀ।
ਮੈਂ ਨਹੀਂ ਬੋਲਦੀ।
ਪਤਾ ਕੀ ਬੋਲਿਆ ਕੁੜੀ ਨੇ? ਮੈਂ ਜੀ ਵੀਹ ਕੁ ਹਜ਼ਾਰ ਰੁਪਇਆ ਕਿੱਥੇ ਇਨਵੈਸਟ ਕਰਨੀ, ਅੱਡਾ ਤਾਂ ਮੇਰਾ ਦਿਮਾਗ ਹੀ ਨਹੀਂ ਹੈਗਾ। ਨਹੀਂ ਚਲੋ, ਹਜੇ ਦਿਮਾਗ ਨਿਆਣਾ ਹੈ ਜੀ, ਹਜੇ ਦਿਮਾਗ ਨਿਆਣਾ ਹੈ ਜੀ, ਹਜੇ ਹਜੇ ਜਵਾਕ ਨੇ।
ਹਾਂ।
ਕਿੰਨੇ ਸਾਲ ਦੀ ਏਜ ਹੋ ਗਈ ਜੀ?
ਮੇਰੀ ਸਤਾਰਾਂ ਦੀ ਹੈ।
ਹਜੇ ਫਿਰ ਸਤਾਰਾਂ ਦੀ ਹੈ ਜੀ। ਫਿਰ ਉਹ ਮੈਂ ਮੈਮ ਇੱਕ ਬੇਨਤੀ ਹੈ ਜੀ, ਮੰਨੋਗੇ ਛੋਟੀ ਜੀ ਜੀ? ਨਿਆਣੇ ਨਿਆਣੇ ਜਵਾਕ ਹੈ ਜੀ, ਕੁਰਕੁਰੇ ਕਰਕੇ ਲਿਆ ਦਿਆ ਕਰੋ ਜੀ। ਇੱਕ ਮੌਕੇ ਜੀ ਕਰਦਾ ਜੀ, ਖਾ ਲੈ ਪੀ ਲਿਆ ਕਰੋ। ਉਹ ਖੇਡਾਂ ਮੰਗਾਈਏ ਗੂਗੇ ਤੋਂ ਜੀ, ਇੱਕ ਮੌਕੇ ਫ੍ਰੀ ਹੁੰਦੇ ਖੇਡ ਲਿਆ ਕਰੋ, ਠੀਕ ਹੈ ਜੀ? ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you so ਮੱਚ. ਭੈਣ ਮੇਰੇ ਜਿਉਂਦੀ ਬਾਤ ਤੇ ਮੁੰਡਿਆਂ ਨਾਲ ਵੀ ਗੱਲਬਾਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਵੀਰੇ। ਲੈ ਜਸਵੀਰ ਸਿੰਘ।
ਨਾਮ ਕੀ ਹੈ ਬਾਈ? ਕਬੀਲਦਾਰ ਲੱਗਦੇ ਹੋ।
ਨਾ ਵੀਰੇ।
ਹੈ ਨਹੀਂ? ਕਿਵੇਂ ਕਬੀਲਦਾਰ ਤੋਂ ਭੱਜਿਆ ਹੋਇਆ ਲੱਗਦਾ ਫਿਰ ਮੈਨੂੰ।
ਨਾ ਬਈ, ਜਮੀ ਨਹੀਂ।
ਕਰਦਾ ਕੀ ਹੈ ਲਾਈਫ 'ਚ?
ਕੁਛ ਨਹੀਂ, ਵਿਹਲਾ।
ਕਰਨਾ ਕੀ ਚਾਹੁੰਦਾ ਲਾਈਫ 'ਚ?
ਬਾਹਰੇ ਜਾਣਾ ਚਾਹੁੰਦਾ ਵੀਰੇ।
ਕਿੱਥੇ?
ਕੈਨੇਡਾ।
ਕਿਉਂ?
ਵਰਕ ਪਰਮਿਟ ਲਈ, ਪੈਸੇ ਕਮਾਉਣੇ।
ਪੈਸੇ ਕਮਾਉਣੇ, ਠੀਕ ਹੈ, ਜ਼ਰੂਰ ਪੈਸੇ ਕਮਾਏ।
ਹਾਂ ਬਈ।
ਇੱਥੇ ਕੀ ਕਰਦਾ ਪੰਜਾਬ 'ਚ?
ਇੱਥੇ ਕੁਛ ਨਹੀਂ ਵੀਰੇ, ਫਰੀ ਖੇਤੀਬਾੜੀ।
ਇੱਥੇ ਖੇਤੀਬਾੜੀ ਕਰਦੇ ਹੋ, ਠੀਕ ਹੈ, ਚੰਗੀ ਗੱਲ ਹੈ।
ਹਾਂ।
ਕਿੰਨੇ ਸ਼ੁਰੂ ਤੋਂ ਹੀ ਖੇਤੀਬਾੜੀ ਕਰਦੇ ਆ ਰਹੇ ਹੋ ਬਾਈ?
ਨਾ ਵੀਰੇ, ਕਦੇ ਕਦੇ ਜਿੱਦੇ ਫਰੀ ਹੋਊਗੀ, ਫਰੀ ਟਾਈਮ।
ਅੱਛਾ, ਕਦੇ ਕਦੇ ਖੇਤੀਬਾੜੀ ਕਰਦਾ ਹੈ।
ਹਾਂ ਬਈ।
ਕਦੇ ਕਦੇ ਕੀ ਕਰਦਾ ਫਿਰ?
ਕਦੇ ਕਦੇ ਕੁਛ ਨਹੀਂ ਬਈ, ਫਰੀ।
ਰੂਟੀਨ ਕਿੱਦਾਂ ਕਿੰਨਾ ਸਾਰੇ ਦਿਨ ਦਾ?
ਰੂਟੀਨ ਵੀਰੇ, ਜਦੋਂ ਫਰੀ ਹੁੰਦਾ ਆਪਦੇ ਯਾਰਾਂ ਦੋਸਤਾਂ ਨਾਲ, ਮਤਲਬ ਆਪਦੇ ਯਾਰਾਂ ਦੋਸਤਾਂ ਨਾਲ ਜਾਣਾ, ਇੰਜੋਏਮੈਂਟ।
ਫਰੀ ਤਾਂ ਤੂੰ ਸਾਰਾ ਦਿਨ ਹੀ ਹੁੰਦਾ ਹੈ। ਇੰਜੋਇਮੈਂਟ ਕਰਦਾ ਯਾਰ ਮੈਂ ਤੇਰੇ ਨਾਲ।
ਹਾਂ।
ਕਿੱਦਾਂ ਦਾ ਇੰਜੋਇਮੈਂਟ ਕਰਦਾ?
ਇੰਜੋਏਮੈਂਟ ਜਿਵੇਂ ਫਰੀ ਟਾਈਮ, ਜਿਵੇਂ ਵੀਕਐਂਡ ਹੁੰਦਾ, ਚੰਡੀਗੜ੍ਹ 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 ਜਾ ਕੇ
ਅੱਛਾ, ਵੀਕਐਂਡ ਵੀ ਹੁੰਦਾ ਆਪਣਾ। ਅੰਗਰੇਜ਼ੀ ਓਏ, ਪ੍ਰੋਫੈਸ਼ਨਲ ਹੀ ਮੁੰਡਾ ਥੋੜਾ ਜਿਹਾ।
ਚੰਡੀਗੜ੍ਹ ਵਗੈਰਾ ਜਾ ਕੇ ਜਿਵੇਂ ਘੁੰਮਣਾ ਵਗੈਰਾ।
ਓਹੋ ਹੋ, ਮਤਲਬ ਵੀਕਐਂਡ ਤੇ ਆਪਾਂ ਕੀ ਕੀ ਕਰਦੇ, ਦੁਬਾਰਾ ਦੱਸੋ ਵੀਰੇ।
ਵੀਕਐਂਡ 'ਤੇ ਜਿਵੇਂ ਫਿਲਮ ਫੁਲਮ ਦੇਖਣ ਵਗੈਰਾ ਅਤੇ ਕਲੱਬ ਕਲੁੱਬ 'ਚ ਜਾਣਾ ਬਸ ਫਰੈਂਡ ਨਾਲ।
ਫਰੈਂਡ ਨਾਲ ਜਾਂ ਫਰੈਂਡਸ ਨਾਲ?
ਫਰੈਂਡਸ ਨਾਲ।
ਫਿਰ ਗੈਪ ਘੱਟ ਨਾ ਦੇ ਨਾ ਵੱਧ ਦੇ, ਇਹ ਗੜਬੜ ਹੋ ਜਾਣੀ ਹੈ, ਰਿਸ਼ਤੇ ਚੇਂਜ ਹੋ ਜਾਂਦੇ ਆ। ਅੱਛਾ, ਫਰੈਂਡਸ ਨਾਲ ਜਾਣਾ ਤੂੰ, ਕਿੱਥੇ?
ਹਾਂਜੀ ਬਾਈ। ਚੰਡੀਗੜ੍ਹ ਹੋ ਗਿਆ ਜਿਵੇਂ, ਮੋਹਾਲੀ ਵਗੈਰਾ।
ਕੀ ਕਰਦਾ ਕਿ ਉੱਥੇ ਜਾ ਕੇ ਯਾਰ?
ਉੱਥੇ ਬਸ ਫਰੀ ਟਾਈਮ ਜਿਵੇਂ ਘੁੰਮਣਾ ਹੋ ਗਿਆ, ਸ਼ਿਮਲੇ ਵਗੈਰਾ, ਚੰਡੀਗੜ੍ਹ ਜਾਣਾ ਕਿਤੇ ਵੀ।
ਆ ਮਤਲਬ ਘੁੰਮਣ ਫਿਰਨ ਦਾ ਸ਼ੌਕੀਨ ਹੈ।
ਹਾਂ, ਘੁੰਮਣ ਫਿਰਨ ਹਾਂ ਵੀਰੇ।
ਠੀਕ ਆ, ਯਾਰਾਂ ਮਿੱਤਰਾਂ 'ਚ ਜ਼ਰੂਰ ਰਹਿਣਾ ਵਧੀਆ ਜ਼ਿੰਦਗੀ ਤੇ, ਇਹ ਵੀ ਇਹ ਵੀ ਚੰਗੀ ਗੱਲ ਹੈ।
ਬਾਕੀ ਐਂ ਟੈਨਸ਼ਨ ਫਰੀ ਰਹਿਣਾ ਬਈ।
ਉਹ ਤਾਂ ਤੂੰ ਰਹਿਣਾ ਮੈਨੂੰ ਲੱਗ ਗਿਆ ਪਤਾ, ਉਹ ਤਾਂ ਕਹਿਣ ਦੀ ਲੋੜ ਨਹੀਂ। ਇਹ ਵੀਕਐਂਡ ਤੇਰਾ ਵੈਸੇ ਚਲੋ ਵੀਕਐਂਡ ਇੱਕੋ ਹੀ ਹੁੰਦਾ ਵੀਕ ਦੇ ਵਿੱਚ, ਪਰ ਤੇਰਾ ਵੀਕਐਂਡ ਕਿਹੜੇ ਕਿਹੜੇ ਦਿਨ ਹੁੰਦਾ?
ਹਾਂ ਬਈ। ਸਾਰੇ ਦਿਨ ਹੀ ਹੁੰਦਾ ਵੀਰੇ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਲਾਈਫ 'ਚ ਬਾਈ ਖੁਸ਼ ਰਹਿੰਦੇ ਹੋ? ਕਿਸੇ ਚੀਜ਼ ਦਾ ਕੋਈ ਡਿਪਰੈਸ਼ਨ, ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਬਾਈ, ਕੋਈ ਮਨ ਦੇ ਵਿੱਚ ਹੋਵੇ?
ਹਾਂ ਵੀਰੇ। ਨਾ ਨਾ ਬਈ, ਨਾ ਵੀਰੇ, ਨਹੀਂ ਵੀਰੇ, ਕੋਈ ਨਹੀਂ।
ਠੀਕ ਹੈ ਬਾਈ, ਬਹੁਤ ਬਹੁਤ ਸ਼ੁਕਰੀਆ ਬਾਈ, thank You so much ਮੇਰਾ ਭਰਾ।
okay ਵੀਰੇ।
ਤੇ ਬਾਈ ਸਤਿ ਸ਼੍ਰੀ ਅਕਾਲ।
ਕਰ ਲਓ ਉਹਨਾਂ ਦੀ ਕਰਾ ਲਓ ਕਰ।
ਆਏ ਆਏ ਨਾ ਨਾ ਹੁਣ ਤਾਂ ਗੋਲ ਜਾ ਤੇਰੇ ਨਾਲ ਹੀ ਕਰਾਂਗੇ। ਆ ਮੈਂ ਮੈਂ ਕੱਲਾ ਨਾਮ ਨਾ ਦੱਸ ਦੇ, ਨਾਮ ਕੀ ਹੈ?
ਭੁਪਿੰਦਰ ਸਿੰਘ।
ਕੀ ਬਾਈ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ। ਭੁਪਿੰਦਰ ਬਾਈ ਕਿੱਥੋਂ ਬਿਲੋਂਗ ਕਰਦੇ ਹੋ?
ਸੰਗਰੂਰ ਤੋਂ ਵੀਰੇ।
ਸੰਗਰੂਰ ਤੋਂ। ਬੜੇ ਕਬੀਲਦਾਰ ਵਾਲੀ ਲੁੱਕ ਹੈ, ਹੈਗਾ ਕਬੀਲਦਾਰ ਬਾਈ?
ਹਮ, ਨਹੀਂ।
ਕੰਮ ਧੰਦਾ ਕਰਨਾ ਕਰੇ ਜਮੀ ਨਹੀਂ, ਵਿਹਲਾ ਤੇਰਾ ਯਾਰ ਬੱਲੀ ਏ।
ਨਹੀਂ, ਜਮਾਂ ਵੀ।
ਠੀਕ ਹੈ ਬਾਈ, ਠੀਕ ਹੈ। ਘਰ ਪਰਿਵਾਰ ਕੌਣ ਕੌਣ ਹੈ?
ਦਾਦੂ ਜੀ, ਡੈਡੀ, ਮੰਮਾ, ਬ੍ਰਦਰ ਛੋਟਾ, ਮੈਂ।
ਕੀ ਸੋਚਦੇ ਕਿਉਂ ਲਾਈਫ ਦੇ ਵਿੱਚ?
ਬਾਹਰ ਜਾਣਾ।
ਕਿਹਦੇ ਨਾਲ?
ਇਕੱਲੇ ਹੀ।
ਅੱਛਾ, ਇਕੱਲੇ ਹੀ ਬਾਹਰ ਜਾਏਗਾ ਬਾਈ, ਚੰਗੀ ਗੱਲ ਹੈ, ਚੰਗੀ ਗੱਲ ਹੈ।
ਹਾਂਜੀ।
ਕੀ ਕਰੇਗਾ ਬਾਹਰ ਜਾ ਕੇ ਫਿਰ?
ਕੰਮ।
ਕਿਹਦੇ ਨਾਲ?
ਵਰਕ।
ਬੋਲ। ਠੀਕ ਹੈ, ਠੀਕ ਹੈ, ਮਜ਼ਾਕ ਕਰਦੇ ਆ। ਚਲੋ ਕੈਨੇਡਾ ਜਾਣਾ ਚਾਹੁੰਦੇ ਹੋ ਬਾਈ।
ਹਾਂਜੀ।
ਕਿਵੇਂ ਅੱਕਿਆ ਜਿਹਾ ਲੱਗਦਾ ਜ਼ਿੰਦਗੀ ਤੋਂ?
ਨਹੀਂ, ਅੱਕਿਆ ਉੱਕਿਆ ਕੋਈ ਨਹੀਂ ਹੈਗਾ।
ਹੈਂ?
ਅੱਕਿਆ ਉੱਕਿਆ ਕੋਈ ਨਹੀਂ, ਜਮਾ ਵੀ ਨਹੀਂ।
ਕੋਈ ਲੋਡ ਹੋਵੇ ਦਿਮਾਗ ਤੇ ਕਿਸੇ ਚੀਜ਼ ਦਾ, ਕੋਈ ਗੱਲ ਕਹਿਣਾ ਚਾਹੁੰਦਾ ਹੋਵੇਂ
ਕਿਸੇ ਵੀ ਚੀਜ਼ ਦਾ ਨਹੀਂ। ਨਹੀਂ।
ਕੋਈ? ਦੇਖ ਆਪਾਂ ਘਰ ਪਰਿਵਾਰ ਵਾਲੇ ਬੰਦੇ ਆ, ਦੇਖ ਇਹ ਸਾਰੇ ਤੇਰੇ ਆਪਦੇ ਆ ਜਿੰਨੇ ਬੈਠੇ ਆ, ਠੀਕ ਹੈ?
ਠੀਕ ਹੈ।
ਜੇ ਕੋਈ ਗੱਲ ਹੈਗੀ ਦੱਸ ਦੇ।
ਜਮਾ ਵੀ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਕਰਨਾ ਚਾਹੁੰਦਾ ਮੈਂ ਕਿਸੇ ਨਾਲ?
ਨਹੀਂ। ਨਹੀਂ।
ਮੁੱਲ ਪਿਆ ਕਦੇ ਜ਼ਿੰਦਗੀ 'ਚ? ਇਹਦਾ ਮੰਨੋ ਚਾਹੇ ਨਾ ਮੰਨੋ, ਭੋਲਾ ਭਗਤੀ ਆ ਬਈ, ਭੋਲਾ ਭਗਤ ਹੈ। ਕੀ ਬਾਤ ਹੈ, ਤਾੜੀਆਂ ਲਾ ਵੀ ਮੁੰਡੇ ਲਈ, ਬਹੁਤ ਸੋਹਣੀ ਗੱਲ। Thank you so much ਮੇਰਾ ਭਰਾ, ਬਹੁਤ ਵਧੀਆ ਲੱਗਿਆ ਤੇਰੇ ਨਾਲ ਗੱਲਬਾਤ ਕਰਕੇ। ਸੋ ਹੋਰਾਂ ਗੱਲਬਾਤ ਬੱਚਿਆਂ ਨਾਲ ਗੱਲਬਾਤ ਕਰਦੇ ਆ। ਤੇ ਹਾਲ ਤੱਕ ਤੇਈ ਕਿਹਾ ਸੀਗਾ ਜੀ, ਹਾਲ ਤੱਕ ਅੱਗੇ ਵੜ ਪਿਆ ਬੋਲਣ ਵਾਲੇ। ਤੇ ਤੇ ਮੈਮ ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਸਰ। ਦੀਪਿਕਾ।
ਦੀਪਿਕਾ। ਕਿੱਥੋਂ ਜੀ?
ਲੋਕਲ।
ਲੋਕਲ ਹੀ ਹੋ, ਠੀਕ ਹੈ ਜੀ, ਚੰਗੀ ਗੱਲ ਹੈ ਜੀ। ਮੈਮ ਜਵਾਕ ਇਰੀਟੇਟ ਕਰਦੇ ਆ ਜੀ?
ਬਹੁਤ ਜ਼ਿਆਦਾ।
ਕਿਹੜੇ ਜ਼ਿਆਦਾਤਰ ਕਰਦਾ ਵੀ ਮੁੰਡੇ ਕੁੜੀਆਂ ਚੋਂ ਜ਼ਿਆਦਾਤਰ ਆਪਾਂ ਕੱ- ਕੱਢੀਏ ਜੀ?
ਬॉयਜ਼।
ਬੋਏ। ਇਹ ਕੁੜੀਆਂ ਸੱਚੀ ਮੁੱਚੀ ਸ਼ੁਰੂ ਤੋਂ ਹੀ ਸਿਆਣੀਆਂ ਹੁੰਦੀਆਂ ਨੇ ਜਾਂ ਤੁਸੀਂ ਇੱਕ ਸੈਟੀਸਫਾਈ ਲਈ ਕਹਿ ਦਿੰਦੇ ਹੋ ਵੀ ਯਾਰ ਨਹੀਂ ਵੀ ਮੁੰਡੇ ਕਰਦੇ ਜੀ?
ਨਹੀਂ ਨਹੀਂ, ਕੁੜੀਆਂ ਵੀ ਕਰਦੀਆਂ ਵਿੱਚ ਵਿੱਚ।
ਹੂੰ ਵਿੱਚ ਵਿੱਚ ਕੁੜੀਆਂ ਵੀ ਤੰਗ ਕਰਦੇ, ਮਤਲਬ ਜ਼ਿਆਦਾਤਰ ਮੁੰਡੇ ਤੰਗ ਕਰਦੇ ਜੀ। ਇਹ ਕਦੇ ਇਹ ਹੋਇਆ ਵੀ ਤੁਸੀਂ ਦੇਖਿਆ ਹੋਵੇ ਆਪਦੇ ਸੱਚੇ ਤ- ਅਹ ਮਨ ਤਾਂ ਨਾ ਦੱਸਿਓ ਪੂਰੇ, ਵੀ ਜ਼ਿਆਦਾਤਰ ਜਦੋਂ ਤੁਸੀਂ ਪੜ੍ਹਾਉਣੇ ਪੜ੍ਹਾਉਣੇ ਤੁਹਾਨੂੰ ਪਤਾ ਲੱਗਦਾ ਵੀ ਇਹ ਆਹ ਚੀਜ਼ ਦਾ ਮੁੰਡੇ ਤਾਂ ਉਹਦੀ ਸਮਝ ਜੋ ਕੁੜੀ ਦੇ ਸਮਝ ਆਉਣੀ ਹੀ ਨਹੀਂ ਹੈਗੀ ਜੀ?
ਸਮ ਟਾਈਮ ਹੋ ਜਾਂਦਾ।
ਕਿਉਂਕਿ ਕੁੜੀਆਂ ਦਾ ਦਿਮਾਗ ਘੱਟ ਹੁੰਦਾ ਹੈ।
ਨਹੀਂ, ਇਹ ਚੀਜ਼ ਰੋਂਗ ਆ।
ਇਹ ਜੀ ਰਹੂੰਗਾ ਜੀ, ਕੁੜੀਆਂ ਦਾ ਦਿਮਾਗ।
ਹੂੰ। ਬਹੁਤ ਜ਼ਿਆਦਾ ਹੁੰਦਾ।
ਅੱਛਾ, ਤੁਸੀਂ ਕਹਿੰਦੇ ਬਹੁਤ ਜ਼ਿਆਦਾ ਹੁੰਦਾ ਜੀ। ਚਲੋ ਤੁਹਾਡੀ ਗੱਲ ਨਾਲ ਵੀ ਆਪਾਂ ਐਗਰੀ ਹਾਂ ਜੀ। ਠੀਕ ਹੈ ਜੀ।
ਹਾਂਜੀ।
ਜਦੋਂ ਪੜ੍ਹਾਉਣੇ ਹੁੰਦੇ ਹੋ ਜੀ, ਮੰਨ ਚਲੋ ਜਿਵੇਂ ਇੱਧਰ ਇੱਧਰ ਮੁੰਡੇ ਬੈਠੇ ਦੇਖੋ, ਇੱਧਰ ਕੁੜੀਆਂ ਬੈਠੇ ਨੇ, ਕਦੇ ਐਂ ਹੋਇਆ ਵੀ ਯਾਰ ਬਿਨਾਂ ਗੱਲ ਤੋਂ ਜਿਹੜਾ ਬੰਦਾ ਕੋਈ ਹੁੰਦਾ ਵੀ ਇਰੀਟੇਟ ਜੇ ਕਰੀ ਜਾਵੇ ਕੁੜੀਆਂ ਮੁੰਡਿਆਂ ਚੋਂ ਜੀ?
ਹੂੰ, ਹੋ ਜਾਂਦਾ।
ਕਦੇ ਕਦੇ ਹੁੰਦਾ। ਫਿਰ ਕਦੇ ਗੁੱਸੇ 'ਚ ਸਮਝਾਉਂਦੇ ਜਾਂ ਪਿਆਰ ਨਾਲ ਜੀ?
ਗੁੱਸੇ ਨਾਲ ਨਹੀਂ ਸਮਝਦੇ।
ਗੁੱਸੇ ਨਾਲ ਸਮਝਦੇ ਨਹੀਂ? ਇਹ ਪਿਆਰ ਦੇ ਭੁੱਖੇ ਐ। ਵੈਸੇ ਕਿਹਾ ਵੀ ਇਹ ਵੀ ਪਿਆਰ ਨਾਲ ਬੱਚਾ ਛੇਤੀ ਸਮਝ ਜਾਂਦਾ ਜੀ, ਕਹਿਣ ਦਾ ਭਾਵ ਇਹ ਸੀ।
ਜਿਸ ਪਰਪਸ ਲਈ ਆਉਂਦੇ ਆ, ਉਹ ਚੀਜ਼ ਪਹਿਲਾਂ ਕਰਨ, then enjoy ਤਾਂ ਹੁੰਦਾ ਹੀ ਰਹਿੰਦਾ ਲਾਈਫ 'ਚ।
ਹੂੰ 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 ਤੇ ਜਿਹੜੇ ਬੱਚੇ ਮੈਮ ਜ਼ਿਆਦਾਤਰ ਵੀਕਐਂਡਾਂ ਤੇ ਜ਼ਿਆਦਾ ਇੰਜੋਏ ਕਰਦੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਜੀ?
ਨੋ ਵਰਡਸ।
ਕਈਆਂ ਦਾ ਹੁੰਦਾ ਨਾ ਵੀਕਐਂਡ ਤੇ ਕਦੇ ਚੰਡੀਗੜ੍ਹ, ਕਦੇ ਮੋਹਾਲੀ ਹੈਂ। ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਆ। ਸੋ ਇੱਧਰ ਪਹਿਲਾਂ ਆਪਾਂ ਬਾਈ ਮੰਨਤ ਨਾਲ ਗੱਲਬਾਤ ਕਰ ਲਈਏ। ਪਹਿਲਾਂ ਵੀ ਮੰਨਤ ਲਈ ਤਾੜੀ ਲਾ ਦਿਓ, ਫਿਰ ਤੁਹਾਨੂੰ ਅੱਗੇ ਮੈਂ ਫਿਰ ਦੱਸਦਾ। ਸੋ ਇਹ ਪਰ ਆ ਗਿਆ ਮੰਨਤ, ਤੇ ਤੁਸੀਂ ਐ ਮਤਲਬ ਵੀ ਜਦੋਂ ਦੀ ਮੇਰੀ ਇਸ ਜਰਨੀ ਦੀ ਸਟਾਰਟ ਹੋਈ ਹੈ, ਬਾਈ ਮੇਰੇ ਨਾਲ ਉਹ ਤੋਂ ਜੁੜਿਆ ਹੋਇਆ ਹੈਗਾ। ਤੁਸੀਂ ਐ ਮੰਨ ਕੇ ਚਲੋ ਵੀ ਮੈਂ ਹੈਰਾਨ ਵੀ ਇੰਨੀ ਕੁ ਸੋਹਣੀ ਬਾਈ ਦੀ ਕਲਮ ਹੈ। ਮੈਂ ਖੁਦ ਜ਼ਿਆਦਾਤਰ ਜੇ ਤੁਸੀਂ ਦੇਖੋਗੇ ਨਾ, ਮੇਰੇ ਕਈ ਵਾਰੀ ਵੀਡੀਓ 'ਚ ਸ਼ੇਰ ਸ਼ੁਰ ਬੋਲੇ ਹੁੰਦੇ ਆ ਮਿੱਤਰੋ, ਉਹ ਮੈਨੂੰ ਮੰਨਤ ਹੀ ਲਿਖ ਕੇ ਦਿੰਦਾ ਹੈਗਾ। ਸੋ ਪਹਿਲਾਂ ਮੰਨ ਲਈ ਦੁਬਾਰਾ ਫੇਰ ਆਪਾਂ ਤਾੜੀ ਲਾ ਦਈਏ। ਤੇ ਮੈਂ ਕਹਿੰਦਾ ਮਨ ਤੋਂ ਆਪਾਂ ਬਾਹਲੀਆਂ ਗੱਲਾਂ ਨਾ ਕਰੀਏ, ਪਹਿਲਾਂ ਜਿਹੜਾ ਮੁੱਕ ਦੀ ਗੱਲ ਹੈ, ਤੁਹਾਨੂੰ ਪਹਿਲਾਂ ਬਾਈ ਦੀ ਕਲਮ ਦਿਖਾ ਦਈਏ। ਮਨ ਤਾਂ ਬਾਈ ਪਹਿਲਾਂ ਸ਼ੇਰ ਆਉਣ ਦੇ ਕੋਈ ਨਾ ਕੋਈ।
ਸ਼ੇਅਰ ਸੁਣਨਾ ਵੀ
ਹਾਂ, ਪਹਿਲਾਂ ਸ਼ੇਰ ਆਉਣ ਦੇ ਬਾਅਦ ਗੱਲਬਾਤ ਫੇਰ ਕਰਦੇ ਆਪਾਂ।
ਕਿਹੋ ਜਿਹਾ ਸੁਣਨਾ ਜੀ ਦੱਸੋ।
ਅ ਪਹਿਲਾਂ ਤੂੰ ਸੁਣਾ, ਪਹਿਲਾਂ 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 ਖੁਸ਼ੀ ਵਾਲਾ ਸੁਣਾ ਸਕਦਾ?
ਸੈਡ ਹੀ ਆਪਣੇ ਬਈ ਸੈਡ ਹੀ ਜ਼ਿਆਦਾ ਚੱਲਦਾ ਜੀ ਕੰਮ।
ਸਾਈਡ ਜਾਂਦੇ ਚੱਲਦਾ, ਸਾਈਡ ਚੱਲ ਜੂ ਮਹਾਰਾਜ ਜੀ, ਸਾਈਡ ਚੱਲ ਜੂ, ਚੱਲਣਾ ਨਹੀਂ? ਚੱਲ ਸਾਈਡ ਹੀ ਆਉਣ ਦੇ ਫਿਰ।
ਜਿਵੇਂ ਅੱਜ ਕੱਲ੍ਹ ਬਈ ਕੁੜੀਆਂ ਛੱਡ ਜਾਂਦੀਆਂ ਨੇ ਹਨਾ ਜੀ, ਸਾਰਿਆਂ ਨੂੰ ਹੀ ਛੱਡ ਜਾਂਦੀਆਂ ਨੇ।
ਹਾਂ, ਟਾੜਦਾ ਨਹੀਂ, ਤੂੰ ਵੀ ਮਾਰੇਗਾ ਟੋਟ ਵੀਡੀਓ ਉਧਰ ਹੈ। ਆਉਣ ਦੇ ਬਈ, ਆਉਣ ਦੇ, ਆਉਣ ਦੇ।
ਵੀਡੀਓ ਥਰੂ ਫਿਰ ਟੋਂਟ ਹੀ ਮਾਰਦੇ ਜੀ।
ਹਾਂ ਹਾਂ, ਆਉਣ ਦੇ।
ਕਹਿੰਦਾ ਰਾਜ ਤਾਂ ਸਾਡੇ ਦਿਲ 'ਚ ਵੀ ਬਹੁਤ ਸੀ, ਪਰ ਅਸੀਂ ਬਸ ਖੋਲ੍ਹਦੇ ਨਹੀਂ ਸੀ।
ਹੂੰ
ਮਹਿਸੂਸ ਅਸੀਂ ਵੀ ਸਭ ਕਰਦੇ ਸੀ, ਪਰ ਅਸੀਂ ਬਸ ਬੋਲਦੇ ਨਹੀਂ ਸੀ। ਕਿ ਮੈਨੂੰ ਕਰਕੇ ਬਰਬਾਦ ਦੱਸ ਤੂੰ ਕਿਹੜੀ ਨੀਤ ਦੇ ਨਾਲ ਆਪਣੇ ਸੁਪਨੇ ਬੁਣਦੀ ਐਂ। ਕਿਸੇ ਨਾਲ ਮੇਰੇ ਜਿੰਨੀ ਮਾੜੀ ਨਾ ਕਰੀ ਯਾਰ, ਜੇ ਅੱਜ ਵੀ ਕਿਤੇ ਬੈਠੀ ਸੁਣਦੀ ਐ।
ਹਾਏ ਮੰਨਦਾ, ਇਹ ਗੱਲ ਮੰਨਣ ਵਾਲੀ ਹੈ। ਤੂੰ ਸ਼ੇਰ ਨਹੀਂ ਸੁਣਾਇਆ, ਤੂੰ ਤਾਂ ਸਿੱਧੇ ਮੱਥੀ ਟੋਟ ਮਾਰਿਆ ਓਏ। ਹੋਰ ਆਉਣ ਦੇ ਬਈ, ਤੂੰ ਸੀਰੀਅਸ ਨਾ ਲੈ ਜੀ, ਤੈਨੂੰ ਦੱਸਾਂ ਮੈਂ। ਚੰਗਾ, ਇਹ ਤਾਂ ਵੈਸੇ ਸੁਣਾ ਰਿਹਾ, ਉਹ ਲਿਖਤੀ ਰੂਪ ਲਿਖਿਆ ਹੋਇਆ ਮੁੰਡੇ ਦਾ।
ਵੈਸੇ ਹੀ ਗੱਲਾਂ ਬਾਤਾਂ ਸੁਣਾ ਦਿੰਦੇ ਬਈ ਹੁਣ।
ਹਾਂ ਹਾਂ ਹਾਂ। ਮੰਨਤ ਬਾਈ, ਇਹ ਤੇਰੇ ਅਕੋਰਡਿੰਗ ਦੱਸ ਵੀ ਯਾਰੀ ਦੋਸਤੀ ਕੀ ਹੁੰਦੀ ਹੈ ਯਾਰ?
ਯਾਰੀ ਦੋਸਤੀ ਬਈ ਅੱਜ ਕੱਲ੍ਹ ਜਿਵੇਂ ਹਰ ਕੋਈ ਕਰ ਲੈਂਦਾ ਹੈ ਨਾ ਵੀ ਯਾਰ ਆ ਮੇਰਾ, ਜਾਨ ਆ ਮੇਰੀ, ਪਰ ਖੜਦਾ ਕੋਈ ਕੋਈ ਹੈ ਬਈ।
ਹੂੰ
ਮੇਰੇ ਹਿਸਾਬ ਨਾਲ ਤਾਂ ਬਈ ਮੁੰਡੇ ਦਾ ਜਿਹੜਾ ਪਿਓ ਹੈ ਜੀ, ਉਹੀ ਬੰਦੇ ਦਾ ਯਾਰ ਹੁੰਦਾ ਜੀ, ਹੋਰ ਕੋਈ ਨਹੀਂ।
ਹੂੰ ਬਹੁਤ ਸੋਹਣੀ ਗੱਲ ਕਹੀ ਹੈ। ਪਹਿਲਾਂ ਤਾੜੀ ਲਾਓ ਇਸ ਗੱਲ।
ਵੀ ਪਿਓ ਨੂੰ ਯਾਰ ਮੰਨ ਕੇ ਚੱਲਣਾ ਪੈਂਦਾ।
ਹਾਂ ਜੀ, ਜਿਹੜਾ ਯਾਰ ਕਦੇ ਧੋਖਾ ਦਿੰਦਾ ਉਹ ਪਿਓ ਹੀ ਹੈ ਜੀ।
ਹੂੰ, ਇਹ ਤਾਂ ਇਹ ਤਾਂ ਗੱਲ ਹੈ। ਕਦੇ ਯਾਰੀ ਦੋਸਤੀ 'ਚ ਇਹ ਚੀਜ਼ਾਂ ਦੇਖਣ ਵੀ ਕਦੇ ਤੇਰਾ ਟੋਲਾ ਵਧੀਆ ਵੱਡਾ ਹੋਵੇ, ਫਿਰ ਹੌਲੀ ਹੌਲੀ ਘਟਿਆ ਦੇਖਿਆ ਹੋਵੇ ਤਾਂ?
ਹਾਂ ਹਾਂ ਬਈ, ਪਹਿਲਾਂ ਆਪਣੇ ਨਾਲ ਬਹੁਤ ਬੰਦੇ ਹੁੰਦੇ ਸੀ ਜੀ, ਫੋਟੋਆਂ ਫੂਟੋਆਂ ਸਾਰੇ ਹੀ ਆ ਜਾਂਦੇ ਸੀ।
ਹੂੰ
ਜਦੋਂ ਬੰਦੇ ਨੂੰ ਫਾਇਦਾ ਦਿਸਦਾ ਹੁੰਦਾ ਜੀ, ਉਦੋਂ ਸਾਰੇ ਹੀ ਨਾਲ ਹੁੰਦੇ ਨੇ, ਅਤੇ ਜਦੋਂ ਬੰਦਾ ਆਪਣੇ ਬਾਰੇ ਸੋਚਣ ਲੱਗ ਜਾਂਦਾ ਜੀ, ਉਦੋਂ ਫਿਰ ਉਹ ਇਕੱਲੇ ਹੀ ਹੁੰਦੇ ਜੀ ਹਮੇਸ਼ਾ।
ਹੂੰ ਹੂੰ ਮਤਲਬ ਕਹਿਣ ਦਾ ਭਾਵ ਹੈ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਨਹੀਂ ਯਾਰ।
ਹਾਂ ਜੀ।
ਫਿਰ ਬੰਦੇ ਨੂੰ ਕਿਸ ਚੀਜ਼ ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ, ਵੀ ਆਪਣੇ ਫਿਊਚਰ ਤੇ?
ਆਪਣੀ ਜ਼ਿੰਦਗੀ 'ਤੇ ਕਰੇ ਬਈ, ਯਾਰ ਦੋਸਤ ਇੱਕ ਦੋ ਰੱਖੇ ਅਤੇ ਬਾਕੀ ਆਪਦੇ ਘਰਦਿਆਂ ਦੀ ਖੁਸ਼ੀ ਦੇਖੇ।
ਹਾਂ। ਹੂੰ, ਮਨ ਤਾਂ ਸਿਆਣਾ ਹੋ ਗਿਆ ਪਹਿਲਾਂ ਨਾਲੋਂ ਯਾਰ। ਇਹ ਡੂੰਘੀ ਸੱਟ ਕਰਕੇ ਸਿਆਣਾ ਹੋਇਆ ਹੈ ਜਾਂ ਵੈਸੇ ਹੀ ਸਿਆਣਾ ਹੋ ਗਿਆ ਉਮਰ ਦੇ ਨਾਲ?
ਬਸ ਬਈ, ਉਮਰ ਤਾਂ ਹਜੇ ਕੋਈ ਹੋਈ ਨਹੀਂ ਜੀ, ਸੱਟਾਂ ਨਾਲ ਹੀ ਹੋਈ ਹੈ।
ਆ ਸੱਟਾਂ ਨਾ ਹੋਏ ਨੇ। ਚੱਲ ਇੱਕ ਤਾਂ ਸ਼ੇਅਰ ਸੁਣਾਇਆ ਸੀ ਪਹਿਲਾਂ ਬੜਾ ਦੁਖੀ ਹਿਰਦੇ ਨਾਲ, ਹਨਾ, ਉਹ ਚੀਜ਼ ਕਿਵੇਂ ਹੋਈ?
ਹਾਂ। ਹੂੰ। ਉਹਦਾ ਬਈ ਕੁੜੀ ਹੁੰਦੀ ਸੀ ਇੱਕ।
ਓਏ ਇਹ ਜਿਵੇਂ ਉਹ ਕਹਿੰਦਾ ਇੱਕ ਇੱਕ ਕਾਂ ਸੀ, ਇਹ ਕਹਿੰਦਾ ਇੱਕ ਕੁੜੀ ਸੀ। ਚੱਲ ਉੱਥੇ ਉੱਥੇ ਗੈਪ ਦਈ ਚੱਲੀ, ਕੋਈ ਨਾਮ ਕੁਛ ਮੈਂਸ਼ਨ ਨਹੀਂ ਕਰਨਾ, ਠੀਕ ਹੈ ਮਨ ਤਾਂ ਕਿਤੇ ਗੜਬੜ ਹੋ ਜੇ ਕੱਲ ਨੂੰ।
ਨਾ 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 ਜੀ, ਨਾ ਨਾ ਜੀ।
ਹਾਂ ਮਨ ਤਾਂ ਬਈ ਆਉਣ ਤੇ ਫਿਰ ਗੱਲਬਾਤ।
ਕੁੜੀ ਸੀ, ਆਪਾਂ ਨੂੰ ਛੱਡ ਗਈ। ਆਪਾਂ ਸੋਚ ਲਿਆ ਵੀ ਮੁੜ ਕੇ ਕਦੇ ਕੁੜੀ ਨੂੰ ਬੁਲਾਉਣਾ ਹੀ ਨਹੀਂ। ਦੂਜੀ ਆਈ, ਕਹਿੰਦੀ ਤੈਨੂੰ ਮੈਂ ਸਾਂਭ
ਓਏ ਦੂਜੀ ਆਈ।
ਦੂਜੀ ਆਈ, ਕਹਿੰਦੀ ਤੈਨੂੰ ਮੈਂ ਸਾਂਭੂਗੀ, ਉਹ ਵੀ ਛੱਡ ਗਈ ਜੀ। ਫਿਰ ਮੈਂ ਕੁੱਲ ਮਿਲਾ ਕੇ ਸਿੱਟਾ ਕੱਢਿਆ ਜੀ। ਫਿਰ ਇਹੀ ਮੈਂ ਇੱਕ ਗੱਲ ਸੋਚੀ ਸੀ ਕਿ ਕਹਿੰਦਾ ਵੀ ਜੋ ਜੋ ਕਰਾਂਗੇ ਉਹੀ ਹੋਊਗਾ।
ਹੂੰ ਹੂੰ
ਇਹ ਗੱਲ ਸਾਰੀ ਕਿਸਮਤ ਵਾਲੇ ਚੱਕਰ ਦੀਆਂ ਨੇ।
ਹੂੰ ਹੂੰ
ਇੱਕ ਗੱਲ ਸਮਝ ਨਹੀਂ ਆਉਂਦੀ, ਕੁੜੀਆਂ ਸਾਰੀਆਂ ਹੀ ਮਾੜੀ ਨੇ ਕਿ ਸਾਨੂੰ ਹੀ ਫੁੱਦੂ ਟੱਕਰਦੀਆਂ ਨੇ।
ਹਾਂ
ਵੀ ਆਪਾਂ ਸਾਰੀ ਕੁੜੀਆਂ ਨੂੰ ਮਾੜਾ ਨਹੀਂ ਕਹਿੰਦੇ, ਹੋ ਸਕਦਾ ਜੀ ਸਾਨੂੰ ਹੀ ਮਾੜੀਆਂ ਟੱਕਰਦੀਆਂ ਹੋਣ।
ਹਾਂ ਹੂੰ ਕਹੇ ਦਾ ਕਰਕੇ ਲੱਛਣ ਮੇਰੇ ਵੀ ਠੀਕ ਨਹੀਂ ਹੈਗੇ। ਚੱਲ ਇਹਦਾ ਮਨ ਤਾਂ ਹਾਸੇ ਨਾਲ ਹਾਸਾ ਰਿਹਾ।
ਹਾਂ ਜੀ।
ਦੇਖ ਪਹਿਲੀ ਵਾਰ ਜੁੜਿਆ, ਤੇਰਾ ਰਿਸ਼ਤਾ ਟੁੱਟਿਆ, ਤੈਨੂੰ ਕੀ ਲੱਗਦਾ ਵੀ ਉਹਦੀ ਗਲਤੀ ਸੀ ਜਾਂ ਤੇਰੀ ਗਲਤੀ?
ਹਾਂ ਜੀ।
ਸੱਚ ਦੱਸੀ ਦਿਲੋਂ ਦੇਖ।
ਨਾ ਨਾ ਬਈ, ਆਪਣੀ ਤਾਂ ਨਹੀਂ ਸੀ ਗਲਤੀ।
ਹੂੰ
ਆਪਾਂ ਤਾਂ ਕੀ ਗੱਲਾਂ ਛੇੜ ਲਈਆਂ।
ਤੂੰ ਹੀ ਛੇੜੀਆਂ ਦੇਖ, ਦੁਖੀ ਹਿਰਦੇ ਦਾ ਸ਼ੇਰ ਦੇ ਰਹੀ ਐ ਅਸਾਂ ਚੰਗਾ ਭਲਾ ਵੀਕਐਂਡ ਮਨਾਉਂਦੇ ਫਿਰਦੇ ਸੀ। ਕੀ ਹਾਲ ਨੇ ਬਾਈ ਜੀ?
ਚਲੋ ਨੂੰ ਹੋਰ ਮਾਹੌਲ ਬਦਲ ਦਿੰਦੇ ਜੀ ਆਪਾਂ।
ਨਹੀਂ, ਇਹਦੀ ਗਲਤੀ ਇਹ ਸੀ ਜੀ ਵੀ ਇਹ ਕਰਦਾ ਜ਼ਿਆਦਾ ਸੀ ਉਹ, ਉਹਦੀ ਇਹ ਗਲਤੀ ਹੋ ਗਈ
ਮਾਹੌਲ ਵੀ ਕਰਦਾ ਜ਼ਿਆਦਾ ਸੀ।
ਅੱਛਾ, ਇਹਦੀ ਇਹਦੀ ਗਲਤੀ ਸੀ ਇਹ?
ਵੀ ਇਹ ਕਰਦਾ ਜ਼ਿਆਦਾ ਸੀ, ਉਹਦਾ ਕੇਅਰ ਵੱਧ ਕਰਦਾ ਸੀ।
ਇਹਨੂੰ ਕਹਿੰਦੀ ਕਹਿੰਦੀ ਪਿਆਰ ਹੀ ਬਹੁਤ ਕਰਦਾ ਹੈ।
ਜਿੰਨੀ ਕੇਅਰ ਵੱਧ ਕਰੋਗੇ।
ਅੱਛਾ, ਇਹਨੂੰ ਕਹਿੰਦੀ, ਫਿਰ ਇਹਨੇ ਕੀ ਕਿਹਾ ਓਏ?
ਹੋਰ ਇਹਨੇ ਤਾਂ ਬਸ ਕਹਿੰਦੀ ਬਹਾਨਾ ਲੱਭਦਾ।
ਨਹੀਂ ਬਾਕੀ ਤਾਂ ਠੀਕ ਹੈ, ਤੇਰੇ ਨਾਲ ਵੀ ਕੋਈ ਭਾਣਾ ਵਾਪਰਿਆ ਜਾਂ ਫਿਰਦਾ?
ਇਹ ਵੀ ਸਮਝਾਉਂਦਾ ਸੀ ਮੈਨੂੰ ਵੀ ਹਾਂ ਵੀ ਪਿਆਰ ਦਾ।
ਬਈ ਮੈਨੂੰ ਇੰਨਾ ਸਮਝਾਇਆ, ਜਾਂ ਮੇਰੀ ਟੁੱਟੀ, ਮੈਨੂੰ ਰੋਜ਼ ਕਿਹਾ ਕਰਾਂ ਬਾਬੇ ਟੁੱਟੂਗੀ, ਤੂੰ ਆਪਦਾ ਬੈਕਅਪ ਪਲਾਨ ਰੱਖ ਕੋਈ,
ਹਾਂ। ਹੂੰ ਬੈਕ
ਕਿਉਂਕਿ ਆਪਣੇ ਨਾਲ ਬੀਤ ਗਈ ਬਈ।
ਦਾ।
ਇਹ ਮੰਨਿਆ ਨਹੀਂ। ਤੁਹਾਨੂੰ ਇਹਦੀ ਇੱਕ ਹੋਰ ਗੱਲ ਦੱਸਦਾ, ਅਸੀਂ ਇੰਸਟੀਚਿਊਟ ਪਹਿਲੇ ਦਿਨ ਆਇਆ ਹੋਣੀ ਬਾਰ੍ਹਵੀਂ ਕਰਕੇ, ਤੇ ਉਹ ਮੈਮ ਖੜੇ ਨੇ ਉੱਥੇ, ਤੇ ਨਾ ਮੇਰੀ ਕਲਾਸ ਇੱਕ ਲੱਗ ਗਈ ਸੀ।
ਹਾਂ ਠੀਕ ਹੈ।
ਇਹ ਘਬਰਾਉਂਦਾ ਘਬਰਾਉਂਦਾ ਆਇਆ, ਕਹਿੰਦਾ ਮੈਨੂੰ ਲੈ ਕੇ ਜਾ, ਲੈ ਕੇ ਜਾ। ਮੈਂ ਬਾਹਰ ਆਇਆ, ਕਹਿੰਦਾ ਮੈਂ ਕਹਿੰਦਾ ਮੈਮ ਨੂੰ ਸਤਿ ਸ੍ਰੀ ਅਕਾਲ ਬੁਲਾਵਾਂ। ਮੈਂ ਕਿਹਾ ਉਹੀ ਬੁਲਾਏਗਾ, ਹੋਰ ਕਿਹੜਾ ਪੈਰੀ ਹੱਥ ਲਾਏਗਾ। ਇਹਨੂੰ ਸੁਣ ਗਿਆ ਵੀ ਪੈਰੀ ਹੱਥ ਲਾ, ਇਹ ਆਂਦੇ ਸਾਰ ਮੈਡਮ ਦੇ ਪੈਰਾਂ 'ਚ ਪੈ, ਮੈਡਮ ਦੇ ਆਵੇ ਪੈਰ ਉਹਦੀ ਪਿੱਛੇ।
ਹਾਂ।
ਉਹ ਪੁੱਛੋ ਜੀ ਇਹ 'ਚ ਕੀ।
ਇਹ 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 ਕੀ ਚੱਕਰ ਕੀ ਹੈ ਵੀ ਸੁਣਦਾ ਘੱਟ ਹੈ ਜਾਂ ਵੈਸੇ ਹੀ ਪੁੱਠਾ ਚੱਲਣਾ ਵ- ਵਧੀਆ ਲੱਗਦਾ?
ਨਾ ਜੀ ਨਾ ਜੀ, ਸੰਸਕਾਰ ਨੇ।
ਇਹ ਸੰਸਕਾਰੀ ਆ ਓਏ।
ਹੋਰ।
ਪੰਡਤਾਂ ਦਾ ਮੁੰਡਾ ਜੀ।
ਅੱਛਾ, ਪੰਡਤਾਂ ਦਾ ਮੁੰਡਾ ਹੈ।
ਹਾਂ ਜੀ ਸਾਰੇ।
ਤੁਸੀਂ ਤੂੰ ਵੀ- ਤੂੰ ਵੀ ਦੱਸ ਵੀ ਪੰਡਤਾਂ ਦਾ ਮੁੰਡਾ ਵੀ ਕੀ ਸੋਚਦਾ ਵੀ ਯਾਰ ਮੈਂ ਆਪਣੀ ਲਾਈਫ ਕਿੱਦਾਂ ਦੀ ਜਿਉਣੀ ਹੈ ਇੱਕ ਸੰਸਕਾਰੀ ਰੂਪ ਦੇ ਵਿੱਚ।
ਜਿਵੇਂ ਸਾਰੇ ਬਸ ਰਾਇਲ ਹੋਵੇ।
ਰਾਇਲ ਰਾਇਲ ਇਹ ਕਿਹੜੀ, ਇਹ ਕਿਹੜਾ ਸੰਸਕਾਰ ਨੇ ਓਏ।
ਸੰਸਕਾਰ ਦੇ ਰਾਇਲ ਦੇ ਵਿੱਚ ਸੰਸਕਾਰ ਵੀ ਆ ਜਾਂਦੇ ਨੇ।
ਅੱਛਾ ਲੈ ਬਸ ਅੱਜ ਪਤਾ ਲੱਗਿਆ ਸਾਨੂੰ ਵੀ ਕਹਿਣ ਵਾਲੇ ਬਾਈ ਜੀ ਸੁਣ ਕੇ ਜਾਣੀ ਹੈ ਗੱਲ ਸਾਰੀ, ਕਿਤੇ ਆਪਾਂ ਕਲੱਬ 'ਚ ਇਕੱਲੇ ਭੰਗੜਾ ਪਾਉਂਦੀ ਰਹਿ ਜੀਏ, ਕਬੂਤਰੀ ਕੋਈ ਹੋਰ ਲੈ ਜੇ। ਹੈਂ
ਐਥਲੀਟ ਹੈ ਜੀ ਮੁੰਡਾ, ਨੈਸ਼ਨਲ ਖੇਡਿਆ ਹੋਇਆ ਜੀ।
ਅੱਛਾ, ਐਥਲੀਟ ਆ ਬਾਈ। ਹੈ ਵਧੀਆ, ਚੰਗੀ ਗੱਲ ਹੈ ਯਾਰ।
ਹਾਂਜੀ।
ਕੀ ਕੀ ਰੂਟੀਨ ਕਿੱਦਾਂ ਕਿੱਦਾਂ ਤੁਸੀਂ ਜਦੋਂ ਗੇਮ ਕਰਦਾ ਸੀ ਬਾਈ?
ਗੇਮ ਤਾਂ ਹੁਣ ਵੀ ਕਰਦਾ।
ਅੱਛਾ, ਹੁਣ ਵੀ ਕਰਦਾ। ਵਧੀਆ ਗੱਲ ਹੈ, ਵਧੀਆ ਗੱਲ ਹੈ, ਚੱਲ ਕਰਨੀ ਚਾਹੀਦੀ ਹੈ। ਫਿਰ ਯਾਰ ਗੇਮ ਕਰਦਾ ਕਰਦਾ ਬਾਹਰ ਨੂੰ ਕਿਵੇਂ ਤੁਰ ਪਿਆ?
ਬਾਹਰ ਨੂੰ ਤਾਂ ਜਾਣਾ ਨਹੀਂ, ਇੱਥੇ ਇੰਗਲਿਸ਼ ਸਿੱਖ ਰਿਹਾ ਬਸ ਬੋਲਣੀ।
ਅੱਛਾ, ਤੈਨੂੰ ਇੰਗਲਿਸ਼ ਬੋਲਣੀ ਵਧੀਆ ਲੱਗਦੀ ਹੈ?
ਹਾਂ,
ਸਪੋਕਨ ਕਰਦਾ।
ਸਬੋ- ਫਿਰ ਐ ਕਰ, ਆ ਮਾਈਕ ਫੜ ਯਾਰ, ਮਾਈਕ ਫੜ, ਇੱਕ ਮਿੰਟ ਮਾਈਕ ਫੜ।
ਸਪੋਕਨ ਕਰਦਾ।
ਅੰਗਰੇਜ਼ੀ ਵਾਲੇ ਮੈਡਮ ਕਿੱਥੇ ਆਪਣੇ ਜੀ? ਤੁਸੀਂ ਹਿੰਦੀ ਵਾਲੇ ਹੋ ਜੀ? ਸੱਚੀ ਹਿੰਦੀ ਵਾਲੇ ਹੋ ਜੀ? ਆ ਮੈਂ ਅੱਗੇ ਆਈ ਮਾੜਾ ਜਿਹਾ, ਇੱਥੇ ਇੱਥੇ ਅੱਗੇ ਆ, ਥੋੜਾ ਜਿਹਾ ਅੱਗੇ ਆ। ਆ ਆ ਆ ਮਾਈਕ ਫੜਿਓ ਜੀ, ਇਧਰਲੀ ਸਾਈਡ ਆ ਜਾਓ। ਆ ਮਾਈਕ ਫੜੋ ਜੀ। ਤੁਸੀਂ ਇਹਨਾਂ ਨੂੰ ਇੰਗਲਿਸ਼ 'ਚ ਸਵਾਲ ਕਰਨੇ ਆ ਜੀ। What your ਨੇਮ ਤੋਂ ਸਟਾਰਟ ਕਰ ਦਿਓ ਜੀ। ਨਾਲ ਸਪੋਰਟ ਚਾਹੀਦੀ ਜੀ ਇੱਕ ਦੂਜੇ ਕ- ਕ- ਕਬੱਡੀ ਕੱਪ ਜਿਹੜੇ ਖਿਡਾਰੀ ਆ ਚੁੱਕੇ ਆ।
ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਸੀ।
ਮੈਡਮ ਜੀ, ਇ- ਇੱਧਰ ਤਾਂ ਦੇਖੋ ਜੀ, ਇੱਧਰ। ਕਾਹਨੂੰ ਕੰਮ ਨਹੀਂ ਹੈ, ਪੜਾਉਂਦੇ ਕਿਉਂ ਹੁੰਦੇ ਆ ਮੈਡਮ? ਇਹਦਾ ਮਜ਼ਾਕ ਕਰਦੇ ਮੈਂ ਤਾਂ। ਸਾਡੇ ਨਾਲ ਉਹ ਮੈਮ ਨੇ। ਸੋ ਜਿਹੜੇ ਭਾਈ ਇੰਗਲਿਸ਼ ਦੇ ਆਪਾਂ ਕਹਿੰਦੇ ਵੀ ਟੌਪਰ ਨੇ, ਤੇ ਇੱਧਰ ਸਾਡੇ ਕੋਲ ਉਹ ਸਟੂਡੈਂਟ ਜਿਹਨੂੰ ਇੰਗਲਿਸ਼ ਬੋਲਣੀ ਬੜੀ ਵਧੀਆ ਲੱਗਦੀ ਹੈ। ਸੋ ਦੋਨਾਂ 'ਚ ਅਸੀਂ ਕੰਪੀਟੀਸ਼ਨ ਕਰਾ ਕੇ ਦੇਖਦੇ ਹਾਂ। ਮੈਂ ਪੁੱਛਣਗੇ ਸਵਾਲ, ਤੁਸੀਂ ਸਵਾਲ ਪੁੱਛਣਾ ਜੀ।
ਵਧੀਆ ਨਹੀਂ ਲੱਗਦੀ, ਸਿੱਖ ਰਿਹਾ।
ਮੁੱਕਰ ਗਿਆ।
ਨਹੀਂ ਹੁਣ ਪੱਕਾ ਰਹੀ ਤੇ ਕਰਦੇ ਕੋਈ ਨਹੀਂ। ਹੁਣ ਦੁਬਾਰੇ ਮੈਂ ਮਾੜਾ ਜਿਹਾ ਇੰਗਲਿਸ਼ 'ਚ ਗੱਲਬਾਤ ਕਰੋ ਜੀ, ਅਸੀਂ ਦੇਖਦੇ ਜੀ। ਸਾਨੂੰ ਘੱਟ ਆਉਂਦੀ ਨਹੀਂ, ਮੈਂ ਹੀ ਕਰ ਲੈਂਦਾ ਜੀ। ਮਾੜਾ ਜਿਹਾ ਸਵਾਲ ਪੁੱਛੋ ਜੀ ਇੱਕ ਅੱਧਾ ਜੀ, ਸਟਾਰਟਅਪ ਕਰ ਦਿਓ ਜੀ।
What's your name?
My name is Pratham Sharma.
How may I address you?
You can address me as Pratham.
Okay, where do you come from?
I come from Sangrur, local city from Punjab.
Okay. Um, what's your favorite part of your hometown?
My favorite part of my hometown is as it has historical buildings and ancient buildings.
Okay, what are your future plans?
My future plan is to become an athlete, to go in an Olympic and uh, get a gold medal for my dad.
Okay, why did you choose this goal, this
Because I have interest in the, in this goal
in this field?
field.
Okay.
Yes.
ਬਾਕੀ ਤਾਂ ਠੀਕ ਹੈ, ਸਮੈਲ ਲਾ ਕੇ ਮਾਰਦਾ ਉਹ ਇੱਧਰ ਨੂੰ। ਆਨਸਰ ਤਾਂ ਸਾਰੀ ਦਿੰਦੇ ਨੇ, ਤੂੰ ਨਾਲ ਆਇਆ ਕਰ ਕੇ ਗੋਲ ਵੀ ਹੈ ਜੀ। ਇੰਟਰਸਟ ਵੇਲੇ ਪੂਰਾ ਮੈਡਮ ਕਣੀ ਆਇਆ ਹੋ ਜਾ ਕੇ ਪੂਰਾ। ਠੀਕ ਹੈ, ਸੋ ਇੱਕ ਗੱਲ ਆ ਵੀ ਗੱਲਾਂ ਦੀ ਗੱਲਾਂ ਰਹੀਆਂ, ਅੰਗਰੇਜ਼ੀ ਬੰਦੇ ਤਕੜੀ ਆ, ਤਾੜੀਆਂ ਲਾਓ ਵੀ ਪਹਿਲਾਂ ਹਾਸੇ ਨਾਲ ਸਾਰੇ। ਬਹੁਤ ਵਧੀਆ ਲੱਗਿਆ ਵੀ ਗੱਲਬਾਤ ਕਰਕੇ। ਮੰਨ ਤਾਂ ਬਾਈ ਇੱਕ ਅੱਧਾ ਮੈਂ ਕਹਿੰਦਾ ਵੀ ਦੀ ਸ਼ੇਅਰ ਤੇ ਸੁਣਾ ਦਿਆ ਕਰ, ਬੜਾ ਜਿਹਾ ਸਕੂਨ ਜਿਹਾ ਮਿਲ ਜਾਂਦਾ।
ਹਾਂਜੀ।
ਗਾਣਾ ਸੁਣਾ ਦੇ ਬਈ, ਆਪਦਾ ਹੀ ਲਿਖਿਆ ਹੋਇਆ ਸੈਡ ਗਾਣਾ ਬਈ।
ਆਉਣ ਦੇ ਬਾਈ ਗਾਣਾ ਆਉਣ ਦੇ। ਹੂੰ ਹੂੰ ਲੈ ਮਿੱਤਰੋ, ਮਨ ਸਾਡਾ ਭਰਾ ਸੁਣਾਉਣ ਲੱਗਿਆ ਗਾਣਾ, ਸੋ ਜ਼ਰੂਰ ਬਾਈ ਆਉਣ ਦੋ।
ਇਹ ਵੀ ਸੈਡ Song ਹੀ ਹੈ ਬਈ ਇਹ ਵੀ।
ਹੈ ਹੈ ਬੋਲ ਪਿਆ ਓਏ। ਹਾਂਜੀ ਬਾਈ ਆਉਣ ਦੋ।
ਹੋ ਦਿਲ ਤੋਂ ਤੇਰਾ ਕੀਤਾ ਤੂੰ ਟਾਈਮ ਪਾਸ ਜਾ ਕਰਦੀ ਰਹੀ, ਮੈਂ ਤੇਰੇ ਤੇ ਮਰਿਆ ਤੂੰ ਪੈਸੇ ਤੇ ਮਰਦੀ ਰਹੀ। ਹਾਏ ਦਿਲ ਵਿੱਚ ਰਹਿੰਦਾ ਦੱਬਿਆ ਉਹ ਜਵਾਬ ਹੋ ਗਿਆ ਮੈਂ, ਤੈਨੂੰ ਖੁਸ਼ ਕਰਦਾ ਕਰਦਾ ਬਰਬਾਦ ਹੋ ਗਿਆ ਮੈਂ। ਮਾੜਾ ਏ ਤੂੰ ਮਾੜਾ ਕਿੰਨੇ ਇਲਜ਼ਾਮ ਜੇ ਲਾਏਂਗੀ, ਇਲਜ਼ਾਮ ਜੇ ਲਾਏਂਗੀ। ਸਮਝ ਬੈਠਾ ਸੀ ਤੈਨੂੰ ਤਾਂ ਮੈਂ ਜ਼ਿੰਦਗੀ ਸੋਹਣੀਏ ਨੀ, ਹਾਏ ਪਤਾ ਨਹੀਂ ਸੀ ਵਾਂਗ ਮੌਤ ਦੇ ਬਣ ਤੂੰ ਆਏਂਗੀ।
ਏ ਬਹੁਤ ਸੋਹਣਾ ਗਾਣਾ ਮੰਨਤ ਬਾਈ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, thank you so ਮੱਚ ਮੇਰਾ ਭਰਾ। ਪਹਿਲਾਂ ਨੱਕ ਨੂੰ ਖੁਰਕ ਲਾ, ਬਾਅਦ ਚੋਂ ਕਰਾਂਗਾ ਗੱਲ। ਓਕੇ ਕੰਮ ਮਾੜਾ ਮੋਟਾ ਦੇਖ ਲੈ ਜੀ, ਗੜਬੜ ਹੈਗੀ ਇਹਦੇ ਵੀ।
ਹਾਂਜੀ। ਨਾ ਜੀ।
ਬਈ ਕੀ ਸ਼ੌਂਕ ਕੀ ਹੈ,
ਸ਼ੌਂਕ ਜੀ ਬਸ ਗੇੜੀਆਂ ਮਾਰਨਾ। ਗੇੜੀਆਂ ਮਾਰਨਾ।
ਕਿੱਥੇ ਮਾਰਦਾ ਗੇੜੀਆਂ?
ਸ਼ਹਿਰ 'ਚ ਹੀ।
ਉਹ ਰੂੜੀਆਂ ਤੇ ਕੌਣ ਗੇੜੀਆਂ ਮਾਰਦਾ ਹੁੰਦਾ? ਮਾਰਦਾ ਸਾਰੀ ਸ਼ਹਿਰ 'ਚ ਹੁੰਦੇ ਆ ਵੀ, ਮਤਲਬ ਕੋਈ ਪਲੇਸ ਹੁੰਦੀ ਆ ਵੀ ਮੈਂ ਇੱਥੇ ਜ਼ਿਆਦਾਤਰ ਗੇੜੀਆਂ ਮਾਰਨ ਦਾ ਸ਼ੌਕੀਨ ਹੈ।
ਡੇਰਾ ਹੀ ਇਹਦਾ ਸਤਾਰਾਂ। ਐਵੇਂ ਹੀ ਸ਼ਹਿਰ 'ਚ ਬਸ ਬਾਜ਼ਾਰ ਬਜ਼ੂਰ 'ਚ।
ਇਹਨੂੰ ਗੇੜੇ ਨਹੀਂ ਕਹਿੰਦੇ, ਤੂੰ ਮੈਨੂੰ ਲੱਗਦਾ ਭੜਕਦਾ ਫਿਰਦਾ ਸੀ। ਕੀ ਮਿਲਦਾ ਕੀ ਹੈ ਯਾਰ ਗੇੜੇ ਗੁੜੀਆਂ ਮਾਰ ਕੇ, ਉਹੀ ਤੇਲ ਫੂਕਦੇ ਹੈ।
ਸਕੂਨ ਜੀ, ਸਕੂਨ।
ਸਕੂਨ ਮਿਲਦਾ ਜੀ।
ਤੁਰ ਕੇ ਮਾਰਦਾ ਜਾਂ ਮੋਟਰਸਾਈਕਲ ਤੇ ਮਾਰਦਾ?
ਮੋਟਰਸਾਈਕਲ 'ਤੇ।
ਮੋਟਰਸਾਈਕਲ ਕਿੰਨੇ ਦਾ ਤੇਲ ਪਵਾ ਕੇ ਮਾਰ ਦਿੰਦਾ?
ਹੈ ਜੀ, ਜਿੰਨੇ ਦਾ ਪੈ ਜਾਂਦਾ।
ਮਤਲਬ ਟੈਂਕੀ ਟਕਾ ਕੇ ਫੇਰ ਗੇੜੀ ਗੁੜੀਆਂ ਮਾਰਨੀ ਸਟਾਰਟ ਕਰਦਾ ਤੂੰ। ਠੀਕ ਹੈ ਕੰਮ, ਠੀਕ ਹੈ ਠੀਕ ਹੈ। ਕਿੰਨੇ ਕਿੰਨਾ ਟਾਈਮ ਪ੍ਰੋਪਰ ਗੇੜੀ ਮਾਰਦਾ ਹੁੰਦਾ?
ਘੰਟਾ ਡੇਢ ਘੰਟਾ।
ਮੈਂ ਮੋਟਰਸਾਈਕਲ ਖੜ ਨਹੀਂ ਹੁੰਦਾ, ਲਗਾਤਾਰ ਨਹੀਂ ਮਾਰਦਾ ਰਹਿਣਾ ਗੇੜੀਆਂ ਕਿ ਖੜਾਉਣਾ ਵੀ ਹੁੰਦਾ ਕਿਤੇ?
ਹਾਂ ਜੀ। ਵਧੀਆ ਪਲੇਸ ਦੇਖ ਕੇ ਖੜਾ ਲੈਂਦੇ ਹਾਂ।
ਵਧੀਆ ਜੀ ਪਲੇਸ ਨਹੀਂ, ਗੱਲ 'ਚ ਗੜਬੜ ਹੈ ਕੋਈ। ਅੱਛਾ ਠੀਕ ਹੈ ਵੀ ਚੱਲ ਗੇੜੀਆਂ ਗੁੜੀਆਂ ਮਾਰਨ ਦਾ ਸ਼ੌਕੀਨ ਹੈ, ਠੀਕ ਹੈ। ਸਪੋਜ਼ ਕਰ ਮੰਨ ਕੇ ਚੱਲ ਤੂੰ ਇੱਥੇ ਬਾਹਰ ਨਿਕਲ ਕੇ ਆ ਜਾ, ਆ ਜਾ ਆ ਜਾ ਬਾਹਰ ਆ ਜਾ। ਸਪੋਜ਼ ਕਰ ਤੂੰ ਗੇੜੀਆਂ ਮਾਰ ਰਿਹਾ, ਠੀਕ ਹੈ, ਇੱਥੋਂ ਤਾਂ ਗੇੜੀ ਮਾਰਨੀ ਹੈ, ਇੱਧਰ ਮੰਨ ਕੇ ਚੱਲ ਆ ਵੀ ਬਾਈ ਕੁੜੀ ਹੈ, ਹੁਣ ਹੁਣ ਸਮਝਣਾ ਬਾਅਦ ਚੋਂ ਨਹੀਂ, ਠੀਕ ਹੈ।
ਹਾਂਜੀ।
ਆ ਇੱਧਰ ਅਸੀਂ ਦੋ ਕੁੜੀਆਂ ਖੜੇ ਆ, ਠੀਕ ਹੈ, ਤੇ ਇੱਥੇ ਖੜੇ ਤੂੰ ਇੱਥੋਂ ਦੀ ਆ ਕੇ ਸਾਡੇ ਕੋਲ ਪੂਰਾ ਮਤਲਬ ਇਸ਼ਾਰੇ ਸ਼ੁਰੇ ਮਾਰਨੇ, ਠੀਕ ਹੈ।
ਨਾ, ਉਹ ਕੰਮ ਨਹੀਂ ਹੈਗਾ ਜੀ ਆਪਣਾ।
ਹੋਰ ਗੇੜੀਆਂ ਵੇਲੇ ਕੀ ਕਹਿਣਾ ਨਹੀਂ ਭੈਣੇ ਰੱਖੜੀ ਮੰਨ ਜਲਦੀ ਜਲਦੀ, ਕਿਵੇਂ ਗੇੜੀਆਂ ਵੇਲੇ ਕਰਦਾ ਕੀ ਹੁੰਦਾ? ਚੱਲ ਫਿਰ ਐਂ ਦੱਸ।
ਇਹ ਅਸਲ 'ਚ ਬਈ ਘਰ ਦੇ ਵੀਡੀਓ ਦੇਖਦੇ ਨੇ ਨਾ ਜੀ,
ਐਵੇਂ ਹੀ।
ਹਾਂ ਉਹ ਗੱਲ ਅਸਲ ਉਹ ਹੈ।
ਬਾਅਦ 'ਚ ਘਰ ਦੇ ਹੀ ਬੇਦਖਲ ਕਰ ਦੇਣ ਕੀ ਫਾਇਦਾ।